ਆ ਵੀਰੇ ਸਤਿ ਸ੍ਰੀ ਅਕਾਲ ਵੀਰੇ ਰੋਣਾ ਨਹੀਂ ਮੈਂ ਡੈਡੀ ਨੂੰ ਪਿਆਰ ਕਰਦਾ ਹਾਂ ਉਹਨੂੰ ਹੈ? ਉਹ ਵੀਰੇ ਤਾਂ ਬੁੱਝ ਗਿਆ ਐਡਵੋਕੇਟ ਬਣਨ ਐਲ ਐਲ ਬੀ ਕਰ ਲਾਉ ਤੋ ਤੇ ਅਰੈਸਟ ਕਰਕੇ ਨੂੰ ਜੇਲ੍ਹ ਭੇਜਤਾ ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ ਇੱਕ ਜੇਲ੍ਹ ਚ ਲਾ ਗਿਆ ਉੱਥੇ ਜਾ ਕੇ ਹੋਰ ਪੇਰਾ ਹੱਥੋਂ ਪਈਆ ਕੰਮ ਵੀ ਹੋ ਗਿਆ ਗੱਡੀ ਦੇ ਸ਼ੀਸ਼ੇ ਵੀ ਲਾਉਣ ਲੱਗੇ ਐਦਾਂ ਕਰਕੇ ਪ੍ਰੋਬਲਮ ਵਾਧ ਗਈ ਸਾਰਾ ਕੁਝ ਦਾਤੇ ਲਾ ਕੇ ਆਪਣੇ ਬੇਟੇ ਨੂੰ ਆਪਣੇ ਪਰਿਵਾਰ ਨੂੰ ਕੈਨੇਡਾ ਪਹੁੰਚਾਇਆ ਸੀ ਭਾਈ ਜਗਤ ਜਗਤ ਉਹ ਕੇ ਨਾ ਜੇ ਜਗਤ ਜੇ ਤੇਰੇ ਚੱਕ ਜਾਲੋ ਹੱਥ ਚੱਕ ਜਾ ਲੋ ਹੱਥ ਨਹੀਂ ਥੱਲੇ ਪਾ ਲੈ ਨਹੀਂ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਨਿੰਦਰਪਾਲ ਸਿੰਘ ਸਾਡੇ ਕੋਲੇ ਪਹੁੰਚਿਆ ਵੀਰ ਮਨਿੰਦਰਪਾਲ ਦੀ ਜੋ ਦੇਖ ਸਾਗੇ ਬਹੁਤ ਹਾਲ ਤੇ ਗੁੱਟ ਨੂੰ ਬਾਈ ਹੁਣੀ ਦੁਪੱਟਾ ਬੰਨ ਕੇ ਖੜਿਆ ਕਿਵੇਂ ਇੱਥੇ ਲੈ ਕੇ ਆਏ ਨੇ ਰਾਜਾ ਵਾ ਸਾਡੀ ਟੀਮ ਦਾ ਮੈਂਬਰ ਆ ਸਾਡਾ ਛੋਟਾ ਵੀਰ ਸਾਨੂੰ ਸਵੇਰੇ ਇਹਨਾਂ ਨੇ ਕਾਲ ਕੀਤੀ ਦੱਸਿਆ ਵੀ ਸਾਡੇ ਪਿੰਡ ਦਾ ਇੱਕ ਨੌਜਵਾਨ ਆ ਕੈਨੇਡਾ ਤੋਂ ਆਇਆ ਵਾ ਐਪ ਸਪੋਰਟ ਰੈਂਦਾ ਈ ਸਰੀ ਸਾਰਾ ਪਰਿਵਾਰ ਹੀ ਕੈਨੇਡਾ 'ਚ ਸੀਗਾ ਮੰਮੀ ਪਾਪਾ ਭੈਣ ਵਾਈਫ ਸਾਰਾ ਪਰਿਵਾਰ ਖੁਦ ਆ ਮਨਿੰਦਰ ਬਸ ਐਸਾ ਕੋਈ ਕਹ ਦੀ ਕਿਸਮਤ ਦਾ ਕੀ ਜਿਹੜੀ ਕਹਿ ਸਕਦੇ ਆ ਕਿਉਂਕਿ ਮਨਿੰਦਰਪਾਲ ਦੀ ਦਾਦੀ ਨੂੰ ਦਿਮਾਗ ਦੀ ਪ੍ਰੋਬਲਮ ਸੀ ਬਹੁਤ ਸਾਲ ਪਹਿਲਾਂ ਚਾਚੇ ਨੂੰ ਵੀ ਰਹੀ ਥੋੜੀ-ਬਹੁਤੀ ਤੇ 10ਵੀਂ ਦੇ ਵਿੱਚ ਪੜ੍ਹਦੇ-ਪੜ੍ਹਦੇ ਮਨਿੰਦਰਪਾਲ ਨੂੰ ਵੀ ਥੋੜੀ ਪ੍ਰੋਬਲਮ ਆ ਗਈ ਸੀ ਤੇ ਹੁਣ ਮਨਿੰਦਰਪਾਲ ਬਿਲਕੁਲ ਠੀਕ ਚੱਲ ਰਿਹਾ ਸੀ ਦਵਾਈ ਖਾ ਰਿਹਾ ਸੀ ਬਿਲਕੁਲ ਠੀਕ ਸੀ ਜਦੋਂ ਕੈਨੇਡਾ ਪਹੁੰਚਿਆ ਪਰਿਵਾਰ 4-5 ਮਹੀਨੇ ਕੈਨੇਡਾ ਗਿਆਨ ਹੋਏ ਸੀ ਹਜੇ ਮਨਿੰਦਰਪਾਲ ਦੀ ਪ੍ਰੋਬਲਮ ਫੇਰ ਵਧਣੀ ਸ਼ੁਰੂ ਹੋ ਗਈ ਉੱਥੇ ਜਾ ਕੇ ਉੱਥੇ ਜਾ ਕੇ ਜਿਹੜੀ ਪ੍ਰੋਬਲਮ ਵਧਣ ਲੱਗੀ ਮਨਿੰਦਰਪਾਲ ਦੀ ਉਹ ਇੰਨੀ ਕੁ ਜ਼ਿਆਦਾ ਵਧ ਗਈ ਵੀ ਪਰਿਵਾਰ ਦੇ ਪਰਿਵਾਰ ਦੇ ਕੋਲੇ ਇਹੀ ਹਾਲ ਰਹਿ ਗਿਆ ਸੀ ਵੀ ਵਾਪਸ ਇੰਡੀਆ ਚੱਲੀਏ ਕਿਉਂਕਿ ਉੱਥੇ ਨਾਂ ਤਾਂ ਕੋਈ ਕੰਮਕਾਰ ਚੱਲਦਾ ਸੀ ਰੋਟੀ ਪਾਣੀ ਉੱਥੇ ਤਾਂ ਕਮਾ ਕੇ ਖਾਣਾ ਪਿੰਦਾ ਤਾਂ ਵਾਪਸ ਲੈ ਕੇ ਇੰਡੀਆ ਆ ਰਹੇ ਸੀਗੇ ਤਾਂ ਪਲੇਨ ਦੇ ਵਿੱਚ ਜਹਾਜ਼ ਦੇ ਵਿੱਚ ਮਨਿੰਦਰਪਾਲ ਨੇ ਆਪਣਾ ਫੋਨ ਸੀਟ ਤੇ ਬੈਠੇ ਨਹੀਂ ਸੀਟ ਦੇ ਥੱਲੇ ਪੈਰਾਂ ਚ ਰੱਖ ਕੇ ਪੈਰ ਤੇ ਮਾਰ ਕੇ ਉਹਨੂੰ ਤੋੜਦਾ ਫੋਨ ਨੂੰ ਬਿੰਗਾ ਕਰਦਾ ਤੇ ਮੁੜ ਕੇ ਚੱਕ ਕੇ ਹੱਥ ਨਾਲੇ ਦੇਰ ਸਿੱਧਾ ਕਰਨ ਲੱਗਿਆ ਉਹਨੂੰ ਉਹਦੇ ਚ ਅੱਗ ਲੱਗ ਗਈ ਫੋਨ ਤੇ ਉਹ ਫੋਨ ਦੇ ਵਿੱਚ ਜਦੋਂ ਅੱਗ ਲੱਗੀ ਤਾਂ ਉਹਨਾਂ ਨੇ ਇਹਨੂੰ ਉੱਥੇ ਅਰੈਸਟ ਕਰ ਲਿਆ ਪਲੇਨ ਦੇ ਵਿੱਚ ਹੀ ਉਹਨਾਂ ਨੂੰ ਇਦਾਂ ਲੱਗਿਆ ਵੀ ਕੋਈ ਐਂਟੀ سوشੀਅਲ ਐਲੀਮੈਂਟਾ ਇਹ ਕੋਈ ਟੈਰੇਰਿਸਟ ਨਾ ਹੋਵੇ ਜਾਂ ਕੋਈ ਜਾਣ ਬੁੱਝ ਕੇ ਬਲਾਸਤ ਨਾ ਕਰਨਾ ਚਾਹੁੰਦਾ ਹੋਵੇ ਉਸ ਮੱਛਲੇ 'ਚ ਉਹਨਾਂ ਨੇ ਪਲੇਨ ਨੂੰ ਉੱਥੇ ਰਸਤੇ ਦੇ ਵਿੱਚ ਇਜਾਜ਼ਤ ਲਈ ਵੀ ਇਹਨੂੰ ਦਬਈ ਤਾਰ ਦੀ ਤੇ ਦਬਈਏ ਨੂੰ ਉੱਥੇ ਪੁਲਿਸ ਦੇ ਹਵਾਲੇ ਕਰ ਦਿੱਤੇ ਪਰ ਪਰਿਵਾਰ ਦੇ ਚਾਰ ਮੈਂਬਰ ਪਿੱਛੇ ਨਾਲ ਉਹਨਾਂ ਨੇ ਕਿਵੇਂ ਕਰਕੇ ਇਹਨਾਂ ਨੇ ਮਨਤਾਤਰਲੇ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ ਉਹਨਾਂ ਨੂੰ ਸਮਝਾਇਆ ਵੀਰ ਦਿਮਾਗੀ ਠੀਕ ਨਹੀਂ ਹੈਗਾ ਵੀ ਤੁਸੀਂ ਐ ਨਾ ਕਰੋ ਵੀ ਅਸੀਂ ਇਹਦੇ ਮਾਰੇ ਤਾਂ ਇੰਡੀਆ ਚੱਲਿਆ ਕੈਨੇਡਾ ਛੱਡ ਕੇ ਚਲੋ ਮਹਾਰਾਜ ਦੀ ਕਿਰਪਾ ਹੋਈ ਧੰਨਵਾਦ ਉਹਨਾਂ ਦਾ ਉਹ ਮੰਨ ਗਏ ਤੇ ਉਹਨਾਂ ਨੇ ਮੰਨ ਕੇ ਫਲੈਟ ਰਸਤੇ 'ਚ ਤਾਰਨ ਤੋਂ ਜਵਾਬ ਦਿੱਤਾ ਪਹਿਲਾਂ ਹਾਲਾਂਕਿ ਉਹਨਾਂ ਨੇ ਪਰਮਿਸ਼ਨ ਲੈ ਲਈ ਸੀਗੀ ਦਵਾਈ ਉਤਰਨ ਦੀ ਫਿਰ ਉਹ ਫਲੈਟ ਡਾਇਰੈਕਟ ਸੀ ਕੈਨੇਡਾ ਤੋਂ ਇੰਡੀਆ ਦੀ ਫਿਰ ਇੱਥੇ ਦਿੱਲੀ 에ਰਪੋਰਟ ਤੇ ਆ ਕੇ ਇਨੂੰ ਉਤਰਦੇਸਾਰ ਪੁਲਿਸ ਨੇ ਅਰੈਸਟ ਕਰ ਲਿਆ ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਤਾ ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ ਇੱਕ ਜੇਲ੍ਹ ਚ ਲਾ ਗਿਆ ਉੱਥੇ ਜਾ ਕੇ ਹੋਰ ਉਹ ਇਹ ਤੋਂ ਕੁਛ ਗਿੱਚ ਕਰਨ ਲੱਗੇ ਇਨਟੈਰੋਗੇਸ਼ਨ ਕਰਨ ਲੱਗੇ ਵੀ ਤੂੰ ਕੌਣ ਆ ਕਿਉਂ ਕੀਤਾ ਕੀ ਗੱਲ ਸੀ ਕਿਵੇਂ ਸੀ ਕਿੰਨੇ ਦਿਨ ਰਹੀ ਥਾਣੇ ਇੱਥੇ ਦਿੱਲੀ ਫਿਰ ਥਾਣੇ ਅਜ 2 ਦਿਨ ਰਿਹਾ ਜੀ ਦਿੱਲੀ 2 ਦਿਨ ਘਿਰਿਆ ਵੀਰ ਜੇਲ੍ਹ ਚ ਫਿਰ ਉਤੋਂ ਜਮਾਨਤ ਲਕਰਾ ਕੇ ਲੈ ਕੇ ਆਏ ਨੇ ਉੱਥੇ ਉਹਨਾਂ ਨੇ ਪਰਚਾ ਦਰਜ ਕੀਤਾ ਜੁਲਾਈ ਦੇ 24 ਲਈ 16 ਜੁਲਾਈ 16 ਜੁਲਾਈ ਦੀ ਤਰੀਕ ਪਈ ਣ 16 ਜੁਲਾਈ ਨੂੰ ਉਹਨਾਂ ਨੇ ਸਾਫਤ ਕਰਨ ਜਾਣਾ ਵੀ ਇਹ ਵਾਕਿਆ ਹੀ ਸਾਈਕੀਆਟ੍ਰਿਕ ਪ੍ਰੋਬਲਮ ਦੇ ਵਿੱਚ ਘਰਿਆ ਹੋਇਆ ਵਾ ਮਾਣੂ ਕੇ ਪੈਂਡਾ ਵੀਰ ਦਾ ਤੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਰਾਜੇ ਵੀਰ ਜੀ ਨੂੰ ਸਾਨੂੰ ਅੱਜ ਸਵੇਰ ਤੋਂ ਹੀ ਪਹਿਲਾਂ ਦਾ ਸਵੇਰੇ ਵੀਡੀਓ ਆਈ ਮਨਿੰਦਰ ਵੀਰ ਦੀ ਸਿਸਟਰ ਨੇ ਭੇਜੀ ਵੀਡੀਓ ਕਿ ਕੱਪੜੇ ਲਾਈਵ ਇਸੇ ਕੱਲ ਕੱਚਾ ਪਾਇਆ ਸੀ ਕੋਠੇ ਦੇ ਉੱਤੇ ਚੜਿਆ ਫਿਰਦਾ ਕਿਉਂਕਿ ਤਾਂ ਸਰੀਰ ਬੜਾ ਤਕੜਾ ਉਹ ਪ੍ਰੋਗਰੈਸਿਵ ਇੰਨਾ ਜ਼ਿਆਦਾ ਹੋ ਜਾਂਦਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਆਪਦੇ ਆਪ ਤੋਂ ਵੀ ਬਾਹਰ ਹੋ ਜਾਂਦਾ ਮਨਿੰਦਰਪਾਲ ਫਿਰ ਰਾਜੀ ਵੀਰ ਉਹਨਾਂ ਦਾ ਫੋਨ ਆਇਆ ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡੋਂ ਨੌਜਵਾਨਾਂ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ ਤਾਂ ਅਸੀਂ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਕੇ ਆ ਜਾਓ ਵੀ ਉਸ ਤੋਂ ਪਹਿਲਾਂ ਕੋਈ ਜ਼ਿਆਦਾ ਨੁਕਸਾਨ ਹੋਵੇ ਵਾਹਿਗੁਰੂ ਕਿਰਪਾ ਕਰਨ ਆਪਾਂ ਘਟੋ-ਘਟ ਕੋਈ ਟਰੀਟਮੈਂਟ ਤਾਂ ਸ਼ੁਰੂ ਕਰੀਏ ਤੇ ਹੁਣ ਮਨਿੰਦਰਪਾਲ ਨੂੰ ਇੱਥੇ ਦੀ ਸੁਪਨਿਆਂ ਦੇ ਘਰ ਐਡਮਿਟ ਕਰਕੇ ਦਾ ਟ੍ਰੀਟਮੈਂਟ ਸ਼ੁਰੂ ਕਰਨ ਲੱਗੇ ਅਰਦਾਸ ਕਰੇ ਕਿਉਂਕਿ ਮਨਿੰਦਰਪਾਲ ਨੂੰ ਦਵਾਈਆਂ ਨਾਲੋਂ ਦਵਾਵਾਂ ਦੀ ਲੋੜ ਆ ਜ਼ਿਆਦਾ ਜਨਕੀਰ ਅਰਦਾਸ ਵਿਰਤੀ ਨੇ ਜਾਵੇ ਅਰਦਾਸ ਕਰਿਓ ਮਨਿੰਦਰਪਾਲ ਠੀਕ ਹੋ ਜਾਵੇ ਬਾਪੂ ਖੜਾ ਵਿਚਾਰਾ ਸਾਰਾ ਕੁਝ ਦਾਤੇ ਲਾ ਕੇ ਆਪਣੇ ਬੇਟੇ ਨੂੰ ਆਪਣੇ ਪਰਿਵਾਰ ਨੂੰ ਕੈਨੇਡਾ ਪਹੁੰਚਿਆ ਸੀ ਭਾਈ ਮਿਸਟਰ ਵੀਜ਼ੇ ਤੇ ਗਏ ਸੀ ਸਾਰਿਆਂ ਨੂੰ ਵਾਪਸ ਆਉਣਾ ਪੈ ਗਿਆ ਹੁਣ ਇਸ ਟਾਈਮ ਘਰ ਦੇ ਹਾਲਾਤ ਐਸੇ ਆ ਵੀ ਬਿਆਨ ਨਹੀਂ ਕਰ ਸਕਦੇ ਬਸ ਹੱਥ ਕੱਢ ਕੇ ਮੰਗ ਨਹੀਂ ਸਕਦੇ ਬਾਕੀ ਤੁਸੀਂ ਸਮਝ ਸਕਦੇ ਹੋ ਵੀ ਇੱਕ ਤਾਂ ਪੁੱਤ ਇਸ ਕੰਡੀਸ਼ਨ ਚ ਲੈ ਕੇ ਇੱਕ ਘਰ ਦੇ ਹਾਲਾਤ ਸਾਰੇ ਡਾਵਾ ਡੋਲ ਹੋ ਗਿਆ ਉਪਰੋ ਮਨਿੰਦਰਪਾਲ ਦੀ ਮੈਰਿਜ ਹੋਈ ਹੋਈ ਆ ਵਾਈ ਪ੍ਰੈਗਨੈਂਟ ਆ ਘਰ ਦੇ ਵਿੱਚ ਖੁਸ਼ੀਆਂ ਵੀ ਆਉਣ ਵਾਲੀਆਂ ਆ ਸਰਦਾਸ ਕਰਿਓ ਮਨਿੰਦਰਪਾਲ ਜਲਦੀ ਠੀਕ ਹੋ ਕੇ ਆਪਣੀ ਫੈਮਲੀ ਦੀ ਜ਼ਿੰਮੇਵਾਰੀ ਚੱਕ ਸਕੇ ਆਪਣੇ ਇਸ ਤਕਲੀਫ ਦੇ ਵਿੱਚੋਂ ਨਿਕਲ ਸਕੇ ਤੁਹਾਡੀਆਂ ਦੁਆਵਾਂ ਮਾਰ ਅਰਦਾਸਾਂ ਤੇ ਅਸੀਸਾਂ ਨੇ ਠੀਕ ਕਰਨਾ। ਬਾਕੀ ਧੰਨਵਾਦ ਆ ਰਾਜੀਵੀਰ ਉਹਨਾਂ ਦਾ। ਮੇਰਾ ਸਨੀਆਂ ਇੱਕ ਬਾਈ ਚਾਚਾ ਜੀ ਨੇ ਕਿ ਇਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ। ਇਹਨਾਂ ਦਾ ਕੀਤਾ ਪ੍ਰਾਰਲਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਠੀਕ।